ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel Faimly Kitchen ਦੇ ਵਿੱਚ। ਅੱਜ ਆਪਾਂ ਤੁਹਾਡੇ ਨਾਲ ਪੀਜ਼ੇ ਦੀ ਰੈਸਪੀ ਸ਼ੇਅਰ ਕਰਾਂਗੇ ਕਿ ਆਪਾਂ ਕਿੰਨੇ ਆਸਾਨੀ ਨਾਲ ਘਰ ਦੇ ਵਿੱਚ ਪੀਜ਼ਾ ਬਣਾ ਸਕਦੇ ਹਾਂਗੇ। ਇਹ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ ਤੇ ਸੌਖੇ ਤਰੀਕੇ ਨਾਲ ਬਣ ਜਾਂਦਾ ਗਾ। ਇਹਦੇ ਲਈ ਆਪਾਂ ਮੈਦਾ ਲਵਾਂਗੇ ਇੱਕ ਕੌਲੀ। ਹੁਣ ਇਹਦੇ ਵਿੱਚ ਆਪਾਂ 2 ਚਮਚ ਜਿਹੜੇ ਉਹ ਖੱਟੀ ਦਹੀਂ ਦੇ ਪਾਵਾਂਗੇ ਤੇ ਤੁਸੀਂ ਖੱਟੀ ਦਹੀਂ ਹੀ ਪਾਇਓ, ਇਹਦੇ ਨਾਲ ਜਿਹੜਾ ਆਟਾ ਗਾ ਉਹ ਬਹੁਤ ਜ਼ਿਆਦਾ ਨਰਮ ਲੱਗ ਜਾਂਦਾ ਗਾ ਪੀਜ਼ੇ ਦਾ। ਤੇ ਆਪਾਂ ਬਹੁਤ ਹੀ ਸੌਫਟ ਜਿਹਾ ਆਟਾ ਗੁੰਨਾਂਗੇ ਇਹਦੇ ਲਈ। ਤੇ ਇਹਦੇ ਵਿੱਚ ਆਪਾਂ 1 ਚਮਚ ਨਮਕ ਦਾ ਪਾਵਾਂਗੇ, ਟੇਸਟ ਅਨੁਸਾਰ ਪਾ ਲਿਓ ਆਪਣੇ। ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਬੇਕਿੰਗ ਸੋਡਾ ਐਡ ਕਰਾਂਗੇ। ਹੁਣ ਆਪਾਂ ਇਸ ਨੂੰ ਆਟੇ ਨੂੰ ਗੁੰਨ ਕੇ 10-15 ਮਿੰਟਾਂ ਦੇ ਲਈ ਢੱਕ ਕੇ ਰੱਖ ਦਾਂਗੇ। ਇਹਦੇ ਨਾਲ ਆਟਾ ਜਿਹੜਾ ਉਹ ਸੈੱਟ ਹੋ ਜਾਊਗਾ। ਆਟੇ ਨੂੰ 10-15 ਮਿੰਟ ਰੱਖਣ ਤੋਂ ਬਾਅਦ ਹੁਣ ਜਿਹੜਾ ਆਪਣਾ ਆਟਾ ਗਾ ਉਹ ਸੈੱਟ ਹੋ ਗਿਆ। ਇਹ ਦੇਖ ਸਕਦੇ ਹੋਗੇ ਤੁਸੀਂ, ਇਹ ਕਿੰਨਾ ਵਧੀਆ ਬਣ ਗਿਆ ਹੁਣ ਆਟਾ। ਤੇ ਇਹਦੇ ਇੱਕ ਪਲੇਟ ਦੇ ਵਿੱਚ ਆਪਾਂ ਪਲੇਟ ਲੈ ਲਵਾਂਗੇ, ਉਹਦੇ ਵਿੱਚ ਆਪਾਂ ਜਿਹੜਾ ਘਿਓ ਨਾਲ ਉਸ ਨੂੰ ਆਪਾਂ ਗਰੀਸ ਕਰਾਂਗੇ ਪਲੇਟ ਨੂੰ, ਤਾਂ ਜਿਹੜਾ ਆਪਣੇ ਪੀਜ਼ਾ ਬੇਸ ਆ ਉਹ ਇਸ 'ਤੇ ਨਹੀਂ ਚਿਪਕੂਗਾ ਤੇ ਉਹ ਆਸਾਨੀ ਨਾਲ ਚੱਕਿਆ ਜਾਊਗਾ ਜਦੋਂ ਪੀਜ਼ਾ ਪੱਕ ਗਿਆ। ਹੁਣ ਆਪਾਂ ਇੱਕ ਪਲੇਟ ਨੂੰ ਗਰੀਸ ਕਰ ਲਾਂਗੇ ਘੀ ਲਗਾ ਕੇ। ਤੁਸੀਂ ਚੰਗੀ ਤਰ੍ਹਾਂ ਇਸ 'ਤੇ ਘਿਓ ਲਗਾ ਕੇ ਇਸ ਨੂੰ ਗਰੀਸ ਕਰ ਲੈਣਾ ਗਾ। ਇਹਦੇ ਨਾਲ ਜਿਹੜਾ ਪੀਜ਼ੇ ਬੇਸ ਆ ਉਹ ਇਸ 'ਤੇ ਚਿਪਕੂਗਾ ਨਹੀਂ, ਵਧੀਆ ਪੀਜ਼ਾ ਬਣ ਜੂਗਾ ਆਪਣਾ, ਚੱਕਣ ਦੇ ਵਿੱਚ ਆਸਾਨੀ ਹੋਊਗੀ। ਹੁਣ ਆਪਾਂ ਇਸ ਨੂੰ ਐਵੇਂ ਹੱਥ ਦੀ ਮਦਦ ਨਾਲ ਐਵੇਂ ਇਸ ਨੂੰ ਫੈਲਾ ਸਕਦੇ ਹੈਗੇ, ਆਪਣਾ ਬੇਸ ਤਿਆਰ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਜਿਹੜਾ ਆਪਣਾ ਬੇਸ ਆ ਉਹ ਬਣ ਰਿਹਾ। ਇਸ ਤਰ੍ਹਾਂ ਤੁਸੀਂ ਇਸ ਨੂੰ ਚੰਗੀ ਤਰ੍ਹਾਂ ਕਰ ਲੈਣਾ ਗਾ। ਦੇਖੋ ਤੁਸੀਂ, ਆਪਣਾ ਇਹ ਬੇਸ ਆ ਜਿਹੜਾ ਉਹ ਤਿਆਰ ਹੋ ਗਿਆ। ਫਿਰ ਤੁਸੀਂ ਚਮਚੇ ਦੀ ਮਦਦ ਨਾਲ ਇਹਦੇ ਵਿੱਚ ਇਸ ਤਰ੍ਹਾਂ ਇਹ ਗਲੀਆਂ ਕਰ ਲੈਣੀਆਂ ਨੇਗੀਆਂ। ਇਸ ਨਾਲ ਜਿਹੜਾ ਪੀਜ਼ਾ ਉਹ ਆਪਣਾ ਚੰਗੀ ਤਰ੍ਹਾਂ ਪੱਕ ਜਾਏਗਾ, ਉਹ ਕੱਚਾ ਨਹੀਂ ਰਹੂਗਾ। ਚਮਚੇ ਦੀ ਮਦਦ ਨਾਲ ਹੀ ਕਰ ਸਕਦੇ ਹੋਗੇ। ਮੇਰੇ ਕੋਲ ਜਿਹੜੀ ਪੀਜ਼ਾ ਸੌਸ ਸੀ ਉਹ ਨਹੀਂ ਸੀ, ਇਸ ਕਰਕੇ ਮੈਂ ਟਮੈਟੋ ਕੈਚਅਪ ਤੋਂ ਹੀ ਜਿਹੜੀ ਪੀਜ਼ਾ ਸੌਸ ਉਹ ਤਿਆਰ ਕਰਾਂਗੀ। ਆਪਾਂ ਟਮੈਟੋ ਕੈਚਅਪ ਦੇ 2 ਚਮਚੇ ਲਏ ਹੈਗੇ ਤੇ ਇਹਦੇ ਵਿੱਚ ਆਪਾਂ ਚਿਲੀ ਫਲੇਕਸ ਐਡ ਕਰਾਂਗੇ ਤੇ ਇਹਦੇ ਵਿੱਚ ਆਪਾਂ 1 ਚਮਚਾ ਚਿਲੀ ਫਲੇਕਸ ਦਾ ਪਾਵਾਂਗੇ।
ਇਹਦੇ ਨਾਲ ਆਪਣੀ ਬਹੁਤ ਵਧੀਆ ਪੀਜ਼ਾ ਸੌਸ ਤਿਆਰ ਹੋ ਜੂਗੀ ਘਰ ਦੇ ਵਿੱਚ ਹੀ। ਇੱਕ ਚਮਚਾ ਆਪਾਂ oregano ਦਾ ਪਾਵਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਗਾ। ਇਹ ਜਿਹੜੀ ਆਪਣੀ ਪੀਜ਼ਾ ਸੌਸ ਹੈਗੀ ਉਹ ਤਿਆਰ ਹੋ ਗਈ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵਧੀਆ ਸੌਸ ਬਣੀ ਆ। ਤੇ ਹੁਣ ਇਹਨੂੰ ਆਪਾਂ ਬੇਸ ਦੇ ਉੱਪਰ ਲਗਾ ਲਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਲਗਾ ਲੈਣਾ ਗਾ। ਦੇਖੋ, ਇਹ ਆਪਣੇ ਪੀਜ਼ੇ ਦੇ ਉੱਪਰ ਜਿਹੜੀ ਆਪਾਂ ਹੁਣ ਇਸ ਦੇ ਉੱਪਰ ਆਪਾਂ ਸਬਜ਼ੀਆਂ ਲਗਾਵਾਂਗੇ। ਮੈਂ ਇਹਦੇ ਉੱਪਰ ਪਿਆਜ਼, ਸ਼ਿਮਲਾ ਮਿਰਚ ਤੇ ਟਮਾਟਰ ਲਗਾ ਰਹੀ ਹੈਗੀ ਤੇ ਸਵੀਟ ਕੋਰਨ। ਤੁਸੀਂ ਹੋਰ ਵੀ ਵੈਜੀਟੇਬਲ ਜਿਹੜੀਆਂ ਤੁਹਾਨੂੰ ਵਧੀਆ ਲੱਗਦੀਆਂ ਹੋਣ, ਤੁਸੀਂ ਲਗਾ ਸਕਦੇ ਹੋਗੇ। ਇਸ ਨੂੰ ਚੰਗੀ ਤਰ੍ਹਾਂ ਜਿਹੜੀਆਂ ਇਹ ਲਗਾ ਲੈਣੀਆਂ ਨੇਗੀਆਂ। ਸਬਜ਼ੀਆਂ ਲਗਾਉਣ ਤੋਂ ਬਾਅਦ ਆਪਾਂ ਇਹਦੇ ਉੱਪਰ ਸਵੀਟ ਕੋਰਨ ਪਾਵਾਂਗੇ। ਤੇ ਇਹਦੇ ਉੱਪਰ ਆਪਾਂ ਚੀਜ਼ ਪਾਵਾਂਗੇ। ਤੁਸੀਂ ਇਹਦੇ ਉੱਪਰ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ ਵੀ ਜਿੰਨੀ ਕੁ ਤੁਹਾਨੂੰ ਪਸੰਦ ਹੈਗੀ ਚੀਜ਼।
ਪੀਜ਼ਾ ਬਹੁਤ ਹੀ ਘੱਟ ਸਮੇਂ ਦੇ ਵਿੱਚ ਤਿਆਰ ਹੋ ਜਾਂਦਾ ਗਾ। ਤੁਸੀਂ ਬਣਾ ਕੇ ਦੇਖਿਓ ਤੇ ਬਹੁਤ ਜ਼ਿਆਦਾ ਬਾਜ਼ਾਰ ਨਾਲੋਂ ਵੀ ਜ਼ਿਆਦਾ ਟੇਸਟੀ ਬਣ ਜਾਂਦਾ ਗਾ। ਤੇ ਇੱਕ ਕੜਾਹੀ ਦੇ ਵਿੱਚ ਆਪਾਂ ਨਮਕ ਪਾ ਲਿਆ, ਇਹ ਚੰਗੀ ਤਰ੍ਹਾਂ ਗਰਮ ਕਰ ਲਾਂਗੇ ਆਪਾਂ। ਤੇ ਇਹਦੇ ਵਿੱਚ ਇੱਕ ਕੌਲੀ ਮੁੱਧੀ ਮਾਰ ਲਿਓ। ਜੇਕਰ ਤੁਹਾਡੇ ਕੋਲ ਸਟੈਂਡ ਜਿਹਾ ਹੈਗਾ ਗਾ, ਤੁਸੀਂ ਉਹ ਵੀ ਰੱਖ ਸਕਦੇ ਹੋਗੇ। ਇਹਦੇ ਵਿੱਚ ਕੌਲੀ ਮੁੱਧੀ ਮਾਰ ਕੇ ਉਹਦੇ ਉੱਪਰ ਪੀਜ਼ਾ ਰੱਖ ਲਾਂਗੇ ਆਪਾਂ। ਤੇ ਇਹਨੂੰ 15 ਮਿੰਟਾਂ ਦੇ ਲਈ ਢੱਕ ਕੇ ਰੱਖ ਲਾਂਗੇ, ਇਹਨੂੰ ਪੱਕਣ ਦਿਓ। ਹੁਣ ਆਪਾਂ ਇਸ ਨੂੰ ਚੈੱਕ ਕਰਾਂਗੇ ਕਿ ਇਹ ਬਣ ਗਿਆ ਕਿ ਨਹੀਂ, ਤੇ ਥੋੜ੍ਹੇ ਹੋਰ ਸੇਕ ਲੱਗੂਗਾ, ਇਸ ਨੂੰ ਆਪਾਂ ਢੱਕ ਲਾਂਗੇ। 10-15 ਮਿੰਟਾਂ ਬਾਅਦ ਹੁਣ ਆਪਾਂ ਦੇਖਾਂਗੇ ਕਿ ਪੀਜ਼ਾ ਦੇਖੋ ਕਿੰਨਾ ਵਧੀਆ ਜਿਹੜਾ ਇਹ ਤਿਆਰ ਹੋ ਗਿਆ, ਆਪਣਾ ਪੀਜ਼ਾ ਬਣ ਗਿਆ। ਤੇ ਹੁਣ ਆਪਾਂ ਇਸ ਨੂੰ ਇੱਕ ਜਿਹੜੀ ਦੂਸਰੀ ਪਲੇਟ ਦੇ ਵਿੱਚ ਰੱਖ ਲਾਂਗੇ ਚੱਕ ਕੇ। ਪੀਜ਼ੇ ਨੂੰ ਉਹ ਕੱਟ ਲਾਂਗੇ ਆਪਾਂ, ਇਹਦੇ 4 ਪੀਸ ਕਰ ਲਾਂਗੇ। ਤੁਸੀਂ ਕਿੰਨੇ ਵੀ ਕਰ ਸਕਦੇ ਹੋ। ਦੇਖ ਸਕਦੇ ਹੋ ਵੀ ਪੀਜ਼ਾ ਦੇਖਣ ਦੇ ਵਿੱਚ ਕਿੰਨਾ ਜ਼ਿਆਦਾ ਵਧੀਆ ਲੱਗ ਰਿਹਾ ਹੈਗਾ ਤੇ ਟੇਸਟੀ ਲੱਗ ਰਿਹਾ ਹੈਗਾ।
ਕੀ?
ਕੀ ਕਹਿੰਦਾ?